ਤੇ ਸਾਰਿਆਂ ਦਾ TARGET ਬੰਦਾ ਇੱਕੋ ਹੀ ਹੈ, ਭਾਈ ਅੰਮ੍ਰਿਤਪਾਲ।
ਪਰ ਅੰਮ੍ਰਿਤਪਾਲ ਕੀ ਸਵਾਰ ਦੇਣਗੇ? ਜੇ ਅੰਮ੍ਰਿਤਪਾਲ ਮੰਨ ਲਓ ਬਾਹਰ ਆ ਜਾਂਦੇ ਆ, ਸਤਾਈ ਚ ਚੋਣ ਲੜ ਲੈਂਦੇ ਆ, ਮੁੱਖ ਮੰਤਰੀ ਵੀ ਲੋਕਾਂ ਨੇ ਬਣਾਤਾ, ਤਾਂ ਉਹ ਮੁੱਖ ਮੰਤਰੀ ਬਣ ਕੇ ਕੀ ਕਰ ਦੇਣਗੇ?
ਤੁਸੀਂ ਸੁਖਬੀਰ ਬਾਦਲ ਨੂੰ ਕੀ ਕਹੋਗੇ ਜਿਹਨੇ ਸੈਣੀ ਨੂੰ ਇੱਥੇ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਤਾ ਪੰਜਾਬ ਦਾ? ਇੱਕ ਲੇਡੀ ਮਾਤਾ ਦੱਸਦੀ ਸੀ ਉਹਦੇ ਉਹਦੇ ਮੁੰਡੇ ਦਾ ਮਾਰ ਕੇ ਉਹਦੀ ਧੌਣ ਵੱਢ ਕੇ ਉਹਨੂੰ ਖੂਨ ਪਿਆਇਆ ਗਿਆ, ਡੰਡਾ ਪਿੱਛੋਂ ਪਾ ਕੇ ਉਹਨੂੰ ਵਿੱਚੋਂ ਪਾੜ ਦੇਣਾ, ਉਹਨੂੰ ਡੀਜੀਪੀ ਲਾਤਾ। ਜਿਵੇਂ ਉਹ ਸਾਡੇ ਇੱਕ ਲੀਡਰ ਕਹਿ ਰਹੇ ਨੇ ਕਿ ਉਹਦੀ ਦਾੜੀ ਵੀ ਹੋ ਗਈ ਤੇ ਸਰੀਰ ਵੀ ਉਹੋ ਜਿਹਾ ਹੋ ਗਿਆ। ਕੀ ਇਹ ਇੱਕ ਬੰਦੇ ਦੀ ਇਹ ਆਪਾਂ ਕਹਿ ਦਿਆਂਗੇ ਇਹਦੀ ਕੁਆਲੀਫਿਕੇਸ਼ਨ ਆਉਂਦੀ ਬੰਦੇ ਦੀ ਇੱਕ ਲੀਡਰ?
ਹੂੰ ਉਹ ਤਾਂ ਉਹ ਤਾਂ ਇਹ ਵੀ ਕਹਿ ਰਹੇ ਆ ਵੀ ਸਤਾਈ ਦੇ ਵਿੱਚ ਸਾਨੂੰ Akali ਦਲ ਦੇ ਨਾਲ ਮਿਲ ਜਾਣਾ ਚਾਹੀਦਾ ਹੈਗਾ।
ਨਹੀਂ ਤੇ ਫਿਰ ਮੇਰੀ ਗੱਲ ਸੁਣੋ, ਫਿਰ ਆਪਾਂ ਨੂੰ ਆਰਐਸਐਸ ਚੁੰਡੀਆਂ ਵੱਢਦੀ ਹੈ। ਆਪਣੇ ਸੁਖਬੀਰ ਬਾਦਲ ਨਾਲ ਰਲ ਕੇ ਜੋ ਆਪਾਂ ਇਲੈਕਸ਼ਨ ਲੜਨੇ ਨੇ ਤੇ ਫਿਰ ਭਾਜਪਾ ਤੇ ਆਰਐਸਐਸ ਹੀ ਹੈਗੀ ਹੈ, ਫਿਰ ਕੀ ਫਰਕ ਪੈਂਦਾ ਆਪਾਂ ਨੂੰ?
ਹੂੰ
ਜੇ ਆਪਾਂ ਡੁੱਬਣ ਹੀ ਆਏ ਆ, ਆਪਦੀ ਕੌਮ ਦਾ ਬੇੜਾ ਗਰਕ ਹੀ ਕਰਨਾ ਹੈ, ਆਪਦੇ ਗੁਰੂ ਘਰ ਦਾ ਮਜ਼ਾਕ ਹੀ ਬਣਾਉਣਾ ਹੈ, ਤੇ ਫਿਰ ਆਪਾਂ ਡਾਇਰੈਕਟ ਆਰਐਸਐਸ ਨਾਲ ਹੀ ਰਲ ਜਾਈਏ।
ਹੂੰ
ਇਹਦੀ ਪੁਲਿਸ ਸਾਡੀਆਂ ਅੱਖਾਂ ਸਾਹਮਣੇ ਸਿੱਖਾਂ ਨੂੰ ਕੁੱਟੇ, ਡੇਰਾ ਪ੍ਰੇਮੀ ਉੱਠ ਕੇ ਬੱਸਾਂ ਤੋਂ ਲਾਹ ਕੇ ਸਿੱਖਾਂ ਨੂੰ ਦਾੜੀਆਂ ਤੋਂ ਫੜ ਕੇ ਉਹਨਾਂ ਦੇ ਗਾਤਰੇ ਖਿੱਚ ਕੇ ਤੇ ਕੁੱਟੇ।
ਹੂੰ
ਇਹ ਕਿੱਧਰ ਦਾ ਕਿੱਧਰ ਦਾ ਤੁਹਾਡਾ ਸਿੱਖ ਹੈ?
ਅਕਾਲ ਤਖਤ ਤੇ ਮੰਗੀ ਮਾਫੀ ਨੂੰ ਪ੍ਰਵਾਨ ਨਹੀਂ ਕਰ ਦੂ ਕੌਮ?
ਪਰ ਇਹਨਾਂ ਤੁਹਾਡੇ ਲੀਡਰਾਂ ਨੇ ਕਿੱਥੇ ਖਲੋਤੇ ਨੇ ਮੈਨੂੰ ਦੱਸ ਦਿਓ ਯਾਰ। ਸਾਡੇ ਨਾਲ ਤਾਂ ਦੂਜੀਆਂ ਕੌਮਾਂ ਕਿੰਨੀਆਂ ਅੱਗੇ। ਇੱਕ ਅਸੀਂ ਆ ਜਿਹੜੇ ਸਾਡੇ ਲੀਡਰ ਵੀ ਬਿਨਾਂ ਦਿਮਾਗ ਦੇ ਅੱਜ ਵੀ ਉਸ ਤੇ ਬੋਲਦੇ ਨੇ ਕਿ ਅਗਲੇ ਦੋ ਹਜ਼ਾਰ ਸਤਾਈ ਚ ਅਸੀਂ ਇਸ ਬੰਦੇ ਨਾਲ ਰਲ ਕੇ ਰਲ ਕੇ ਸਰਕਾਰ ਬਣਾ ਲਾਂਗੇ।
ਮਨਦੀਪ ਸਿੰਘ ਨੇ ਵੀ ਕਿਹਾ ਕਿ ਜੇ ਮੈਂ ਲੜਦਾ ਤਾਂ Akali ਦਲ ਨੇ ਜਿੱਤ ਜਾਣਾ। ਤਾਂ ਜੇ ਪੰਥ ਪੰਜਾਬ ਦਾ ਫਾਇਦਾ ਹੁੰਦਾ ਤਾਂ ਸਮਝੌਤਾ ਕਰਨ 'ਚ ਕੋਈ ਹਰਜ ਨਹੀਂ। ਸਾਰੇ Akali ਦਲ ਜੇ ਇਕੱਠੇ ਹੋ ਜਾਂਦੇ ਆ, ਅਕਾਲ ਤਖਤ ਸਾਹਿਬ ਦਾ ਵੀ ਹੁਕਮ ਸੀਗਾ ਕਿ ਸਾਰੇ ਚੁੱਲ੍ਹੇ ਸਮੇਟਣੇ ਚਾਹੀਦੇ ਤੇ ਇੱਕ Akali ਦਲ ਬਣਨਾ ਚਾਹੀਦਾ, ਇੱਕ ਏਜੰਡੇ ਥੱਲੇ ਸਾਨੂੰ ਲੜਾਈ ਲੜਨੀ ਚਾਹੀਦੀ ਹੈ।
ਨਹੀਂ ਫਿਰ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਵਜੀਦ ਖਾਨ ਨਾਲ ਲੜਾਈ ਲੜਨ ਦੀ ਲੋੜ ਹੀ ਨਹੀਂ ਪੈਣੀ ਸੀ। ਫਿਰ ਅਹਿਮਦ ਸ਼ਾਹ ਅਬਦਾਲੀ ਤੇ ਵਾਰ-ਵਾਰ ਉਹਦੇ ਤੇ ਹੱਲੇ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ। ਫਿਰ ਤਾਂ ਇੰਦਰਾ ਗਾਂਧੀ ਨਾਲ ਲੜਨ ਦੀ ਲੋੜ ਹੀ ਨਹੀਂ ਸੀ ਪੈਣੀ ਜੇ ਸੋਚ ਹੀ ਐਡੀ ਰੱਖਣੀ ਸੀ। ਤੁਹਾਡਾ ਜਦੋਂ ਜੀ ਕਰਦਾ ਤੁਹਾਡੀ ਪੱਗ ਲਾਹ ਦਿੰਦੇ ਨੇ, ਜਦੋਂ ਜੀ ਕਰਦਾ ਤੁਹਾਡਾ ਗੁਰਦੁਆਰਾ ਢਾਹ ਦਿੰਦੇ ਨੇ, ਜਦੋਂ ਜੀ ਕਰਦਾ ਇਸ ਕੌਮ ਦੀਆਂ ਕੁੜੀਆਂ ਦੀ ਰੇਪ ਕਰ ਦਿੰਦੇ ਨੇ। ਸਰੋਵਰ ਤੇ ਵਿਸ਼ਵਾਸ ਸੀ ਸਿੱਖਾਂ ਨੂੰ ਤਾਂ ਸਰੋਵਰ ਸਿਗਰਟਾਂ ਸੁੱਟੀਆਂ ਗਈਆਂ।
ਜੀ।
ਅਕਾਲ ਤਖਤ ਸਾਹਿਬ ਨੂੰ ਸਭ ਤੋਂ ਵੱਡਾ ਤਖਤ ਸਮਝਿਆ, ਉਸ ਨੂੰ ਗੋਲਿਆਂ ਨਾਲ ਢਾਇਆ ਗਿਆ। ਅੱਜ ਤੁਹਾਡੇ ਹਾਇਰ ਅਥਾਰਟੀ ਦਾ ਕੋਈ ਸਿੱਖ ਪੱਗ ਹੀ ਨਹੀਂ ਰਹਿ ਗਈ ਤੁਹਾਡੀ।
ਹੂੰ
ਇੱਥੇ ਤਾਂ ਤੁਹਾਡਾ ਸੁਖਬੀਰ ਬਾਦਲ ਬੋਲਦਾ ਹੀ ਨਹੀਂ, ਨਾ ਹੀ ਉਹਨੇ ਕਿਤੇ ਸੋਚਿਆ ਕਿ ਹਾਈ ਕੋਰਟ ਸਿੱਖ ਜੱਜਾਂ ਦੀ ਕਮੀ, ਕੁਛ ਵੀ ਨਹੀਂ ਸੋਚਿਆ।
ਹੂੰ
ਇੱਕੋ ਹੀ ਆ, ਪੈਸਾ ਲੈ ਆਉਂਗਾ, ਪੈਸਾ ਵੰਡ ਦੂੰਗਾ, ਇੱਥੇ ਤੱਕ ਤਾਂ ਸੋਚ।
ਪਰ ਇਹ ਰਾਜਾ ਇਹ ਲਫ਼ਜ਼ ਕਿਉਂ ਨਹੀਂ ਬੋਲਦਾ ਕਿ ਹਰਿਮੰਦਰ ਸਾਹਿਬ ਦੇ ਅੰਦਰ ਹਮਲਾ ਕਰਕੇ ਕਿੰਨੇ ਪੰਜ ਪੰਜ ਸਾਲ ਦੇ ਬੱਚੇ ਤੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਮਾਰਦੇ, ਉੱਥੇ ਰੋਣ ਆਉਂਦਾ ਇਹਨੂੰ?
ਉਹ ਤਾਂ ਇਹ ਵੀ ਕਹਿੰਦੇ ਕਹਿੰਦੇ ਪੰਜਾਬ ਅੱਗ ਦੇ ਵਿੱਚ ਮੱਚ ਰਿਹਾ ਸੀ, ਬੱਬਰ ਸ਼ੇਰ ਮੁੱਖ ਮੰਤਰੀ ਆਇਆ ਬੇਅੰਤ ਸਿੰਘ, ਉਹਨੇ ਪੰਜਾਬ ਨੂੰ ਬਲਦੀ ਅੱਗ ਚੋਂ ਕੱਢਿਆ।
ਉਹਦੇ ਨਾਲ ਕੌਣ ਬੰਦੇ ਨੇ, ਕਿੰਨੇ ਚਗਲ ਨੇ? ਉਹਨਾਂ ਚਗਲਾਂ ਨੂੰ ਸ਼ਰਮ ਹੈ ਕਿ ਪੰਜਾਬ ਦੇ ਅੰਦਰ ਕਿੰਨੇ ਲੱਖਾਂ ਮੁੰਡੇ ਮਾਰ ਦਿੱਤੇ ਗਏ, ਕਿੰਨੇ ਕੁੜੀਆਂ ਦੇ ਰੇਪ ਹੋਏ। ਇਹ ਬੰਦਾ ਕਹਿ ਰਿਹਾ ਉਦੋਂ ਅੱਗ ਚੋਂ ਬਚਾਇਆ।
ਹੂੰ
ਸੋਚ ਕਿੱਡੀ ਵੱਡੀ। ਉਹ ਸਾਰੇ ਰਾਜਾ ਤੇਰੇ ਵਰਗੇ ਨਹੀਂ ਹੁੰਦੇ। ਜੇ ਤੇਰੇ ਵਰਗੇ ਹੁੰਦੇ ਨਾ, ਮੱਸਾ ਰੰਗੜ ਤੋਂ ਹਰਿਮੰਦਰ ਸਾਹਿਬ ਆਜ਼ਾਦ ਨਹੀਂ ਸੀ ਹੋਣਾ, ਅਬਦਾਲੀ ਤੋਂ ਹਰਿਮੰਦਰ ਸਾਹਿਬ ਦਾ ਬਦਲਾ ਉਹਦੇ ਬੰਦਿਆਂ ਤੋਂ ਨਹੀਂ ਸੀ ਲੈਣਾ, ਇੱਕੀ ਸਾਲ ਦੇ ਬਾਅਦ ਊਧਮ ਸਿੰਘ ਨੇ ਬੰਦਾ ਨਹੀਂ ਸੀ ਮਾਰਨਾ ਜਾ ਕੇ ਬਾਹਰ।
ਹੂੰ
ਸਰਦਾਰ ਜਸਵੰਤ ਸਿੰਘ ਖਾਲੜੇ ਦੀ ਫਿਲਮ ਬਾਰੇ ਅਕਾਲੀਆਂ ਨੇ ਉਹਨਾਂ ਦੀ ਇੱਕ ਇੰਟਰਵਿਊ ਆ ਗਈ ਹੈ, ਭੱਜ ਕੇ ਅਕਾਲੀਆਂ ਨੇ ਫਿਲਮ ਰੋਕੀ ਜਾ ਕੇ, ਤੇ ਅਕਾਲੀ ਉਹਦੀ ਫਿਲਮ ਰਿਲੀਜ਼ ਨਹੀਂ ਹੋਣ ਦਿੰਦੇ ਕਿ ਸਾਡਾ ਗੁਨਾਹ ਨਾ ਵਿੱਚ ਆ ਜਾਏ। ਉਹ ਤੁਹਾਡੇ ਲੀਡਰ ਨੇ ਜੀ, ਉਹ ਪੰਥਕ ਲੀਡਰ ਨੇ, ਉਹਨਾਂ ਦੇ ਚਿਹਰੇ ਨੇ।
ਜਿਹੜੀ ਦਲਜੀਤ ਵਾਲੀ ਫਿਲਮ ਆ ਜਸਵੰਤ ਸਿੰਘ ਖਾਲੜਾ ਦੀ, ਤੁਸੀਂ ਕਹਿੰਦੇ ਹੋ ਕਿ ਉਹ Akali ਦਲ ਨਹੀਂ ਰਿਲੀਜ਼ ਹੋਣ ਦੇ ਰਿਹਾ।
ਉਹਦੇ ਵਿੱਚ ਇੰਟਰਵਿਊ ਆ ਗਈ ਬੀਬੀ ਹਰਾਂ ਦੀ।